ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਪਹਿਲਾਂ ਤਾਂ ਸਾਡੀਆਂ ਬਾਹਰ ਬੱਕਰੀਆਂ ਦੀ ਆਵਾਜ਼ਾਂ ਨੂੰ ਇਗਨੋਰ ਕਰਿਓ, ਉਹ ਬਸ ਨਾ ਆਪਦੀ ਖਾ ਪੀ ਕੇ ਆਪਦੀ ਮਰਜ਼ੀ ਨਾਲ ਮੈਂ ਮੈਂ ਕਰੀ ਜਾਂਦੀਆਂ ਵਿਹਲੀਆਂ। ਹੁਣ ਵੀ ਸਾਨੂੰ ਹੋਰ ਪੱਠੇ ਦੇ ਦਿਓ, ਰੱਜੀਆਂ ਹੋਈਆਂ ਹੈਗੀਆਂ, ਪੱਠੇ ਬਾਹਰ ਖੜੇ ਦੀਦੇ ਉਹਨਾਂ ਨੂੰ ਕਿ ਪੱਠੇ ਬਾਹਰ ਰੇੜਾ ਆਪਾਂ ਬਾਹਰ ਖੜਾ ਦਿੰਦੇ ਹਾਂ। ਹੁਣ ਇਹ ਰੌਲਾ ਪਾਈ ਜਾਂਦੀਆਂ ਏ। ਤੇ ਚਲੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਸਾਰੇ ਵੀਰ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਮੈਂਟ ਕਰਦੇ, ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਹਨਾ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੀ ਵੀਡੀਓ ਖਾਣ ਦੇ ਰਿਲੇਟਡ ਹੀ ਆ, ਕਿਉਂਕਿ ਹਨਾ ਕਈ ਵਾਰ ਐਂ ਹੁੰਦਾ ਸਬਜ਼ੀ ਵੀ ਨਹੀਂ ਘਰੇ ਕੋਈ ਹੁੰਦੀ, ਦਾਲ ਖਾਣ ਨੂੰ ਚਿੱਤ ਨਹੀਂ ਕਰਦਾ ਵੀ ਕੀ ਚੀਜ਼ ਬਣਾਈਏ। ਬਹੁਤ ਹੀ ਪਿਆਰੀ ਜਿਹੀ ਸਬਜ਼ੀ ਬਣਦੀ ਹੈ, ਜਾਂ ਦਾਲ ਜਾਂ ਸਬਜ਼ੀ ਕੁਛ ਵੀ ਤੁਸੀਂ ਕਹਿ ਲਓ, ਹਨਾ, ਦਾਲ ਹੀ ਕਹਿੰਦੇ ਆ, ਸਬਜ਼ੀ ਵੀ ਕਹਿ ਦਿੰਦੇ ਆ। ਤੇ ਬਹੁਤ ਹੀ ਉਹ ਚੀਜ਼ ਹਰ ਇੱਕ ਦੇ ਘਰੇ ਹੁੰਦੇ ਆ, ਉਹ ਹੈਗਾ ਪਿਆਜ਼। ਉਹਨਾਂ ਦੀ ਆਪਾਂ ਸਬਜ਼ੀ ਬਣਾ ਕੇ ਦਿਖਾਉਂਦੇ ਆ ਤੇ ਇੰਨੀ ਟੇਸਟੀ, ਜਿਹੜੇ ਬੱਚੇ ਨਹੀਂ ਵੀ ਦਾਲ ਸਬਜ਼ੀ ਕੋਈ ਵੀ ਖਾਂਦੇ ਹਨਾ, ਵੀ ਸਾਨੂੰ ਗੁੜ ਸ਼ੱਕਰ ਦੇ ਦਿਓ ਜਾਂ ਹੋਰ ਕਸਰ ਰੋਟੀ ਦੇ ਦਿਓ, ਨੂਣ ਵਾਲੀ ਲਾ ਦਿਓ, ਉਹ ਵੀ ਖਾਣਗੇ, ਮੰਗ ਕੇ ਕਹਿਣਗੇ ਸਾਨੂੰ ਇਹ ਸਬਜ਼ੀ ਜ਼ਰੂਰ ਬਣਾ ਕੇ ਦਿਓ, ਦਾਲ ਜਾਂ ਸਬਜ਼ੀ ਉਹ ਤੁਸੀਂ ਵੀ ਉਹਦਾ ਨਾਂ ਰੱਖਣਾ ਚਾਹੋ। ਤੇ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ। ਆਜੋ ਤੁਹਾਨੂੰ ਦਿਖਾਈਏ ਕਿਵੇਂ ਬਣਦੀ ਆ। ਹਾਂਜੀ, ਗੰਢਿਆਂ ਦੀ ਆਪਾਂ ਦੁੱਧ ਵਾਲੀ ਸਬਜ਼ੀ ਬਣਾਉਣ ਲਈ ਆਪਾਂ ਨੂੰ ਕੀ ਕੁਛ ਚਾਹੀਦਾ? ਚਾਰ ਤੋਂ ਪੰਜ ਗੰਢੇ, ਤੁਸੀਂ ਵੱਧ ਵੀ ਲੈ ਸਕਦੇ ਹੋ ਜਿਸ ਹਿਸਾਬ ਨਾਲ ਤੁਸੀਂ ਬਣਾਉਣੀ ਆ। ਤੇ ਆਪਾਂ ਲਈਆਂ ਚਾਰ ਮਿਰਚਾਂ, ਮਿਰਚਾਂ ਵੱਡੀਆਂ ਵੱਡੀਆਂ ਸੀ ਹਰੀਆਂ, ਤੇ ਅਦਰਕ, ਲਸਣ ਨਹੀਂ ਆਪਾਂ ਪਾਉਣਾ ਗਾ। ਜੇ ਤੁਸੀਂ ਪਾਉਣਾ ਪਾ ਵੀ ਸਕਦੇ ਹੋ, ਜੇ ਸਕਿੱਪ ਕਰਨਾ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਟਰ ਦੇ ਵਿੱਚ ਪਹਿਲਾਂ ਕਟਰ ਕਰ ਲਈਏ ਸਾਰੀਆਂ ਨੂੰ। ਹਾਂਜੀ, ਪਿਆਜ਼ ਸਾਰੇ ਆਪਾਂ ਤੁਸੀਂ ਦੇਖ ਸਕਦੇ ਹੋ ਇੱਦਾਂ ਕਟਰ ਕਰ ਲਏ ਚੌਪਰ ਦੇ ਵਿੱਚ। ਇਹ ਆਪਾਂ ਹਨਾ ਮੈਕਸੀ ਵਿੱਚ ਜੇ ਜ਼ਿਆਦਾ ਕਰਦੇ ਆ ਤਾਂ ਮੈਕਸੀ ਜ਼ਿਆਦਾ ਪੀਹ ਦਿੰਦੀ ਹੈ, ਜ਼ਿਆਦਾ ਹੀ ਬਸ ਉਹ ਗਦਾਵਾ ਜਿਹਾ ਹੋਰ ਹੀ ਹੋ ਜਾਂਦਾ ਏ। ਤੇ ਕੁੰਡੇ ਘੋਟਣ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ, ਪਰ ਕੁੱਟੇ ਤੇ ਆਂਦੇ ਬੁੜਕਦੇ ਆ। ਤੇ ਜੇ ਤੁਸੀਂ ਚੀਰ ਕੇ ਕਹੋਗੇ ਅਸੀਂ ਚੀਰ ਲਈਏ, ਚੀਰ ਕੇ ਥੋੜ੍ਹੇ ਫਿਰ ਗੰਢੇ ਮੋਟੇ ਹੁੰਦੇ ਆ ਤੇ ਉਹ ਜ਼ਿਆਦਾ ਰੜਕਦੇ ਜਿਹੇ ਰਹਿੰਦੇ ਆ। ਇੱਦਾਂ ਬਹੁਤ ਸੰਘਣੀ ਬਣਦੀ ਸਬਜ਼ੀ ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ, ਆਜੋ। ਹਾਂਜੀ, ਇੱਧਰ ਆਪਾਂ ਗੈਸ ਔਨ ਕਰ ਲਿਆ। ਇਹ 'ਚ ਡੱਬੀ 'ਚ ਹੈਗੀ ਸੀਖਾਂ, ਇੱਕ ਮਿੰਟ, ਕਿਉਂਕਿ ਸਾਡਾ ਹਨਾ ਕਰਨ ਗਿਆ ਹੋਇਆ, ਲਾਈਟਰ ਖਰਾਬ ਆ ਤੇ ਕਰਨ ਨੇ ਲੋਟ ਕਰਨਾ, ਕਰਨ ਜਦੋਂ ਆਊਗਾ ਫੇਰ ਹੀ ਲੋਟ ਹੋਣਾ ਉਹ ਹਨਾ। ਤੇ ਇੱਧਰ ਆਪਾਂ ਹਨਾ ਕੜਾਹੀ 'ਚ ਕੜਾਹੀ ਧੋਤੀ ਸੀ, ਇਹ ਪਾਣੀ ਜਿਹਾ ਸੋਕ ਜੇ, ਫਿਰ ਇਹਦੇ ਵਿੱਚ ਪਾਉਂਦੇ ਆਪਾਂ ਆਇਲ, ਜਾਣੀ ਕਿ ਤੇਲ। ਹਾਂਜੀ, ਕੜਾਹੀ ਦਾ ਪਾਣੀ ਸੁੱਕ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਤੁਸੀਂ ਘਿਓ ਪਾਉਣਾ ਚਾਹੁੰਦੇ ਹੋ ਘਿਓ ਵੀ ਪਾ ਸਕਦੇ ਹੋ, ਆਪਾਂ ਤੇਲ ਪਾਵਾਂਗੇ। ਆਪਾਂ ਸਰ੍ਹੋਂ ਦਾ ਤੇਲ ਹੀ ਜ਼ਿਆਦਾ ਯੂਜ਼ ਕਰਦੇ, ਤੁਹਾਨੂੰ ਅੱਗੇ ਵੀ ਦੱਸਿਆ। ਕੜਛੀ ਕੁ ਤੇਲ ਦੀ, ਇਹਨੂੰ ਆਪਾਂ ਗਰਮ ਹੋਣ ਲੈਣ ਦਾਂਗੇ ਪੂਰਾ। ਜੇ ਤੁਸੀਂ ਘਿਓ ਵਰਤਦੇ ਤਾਂ ਘਿਓ ਵੀ ਪਾ ਸਕਦੇ ਹੋ, ਪਰ ਆਪਾਂ ਤੇਲ ਹੀ ਵਰਤਦੇ ਹਾਂ। ਪੂਰਾ ਪਕਾ ਲਾਂਗੇ।
ਫਿਰ ਛੇਤੀ ਤਰ੍ਹਾਂ ਗੰਢੇ ਭੁੱਜ ਜਾਣਗੇ, ਬਹੁਤ ਛੇਤੀ ਭੁੱਜਦੇ ਆ ਫਿਰ ਗੰਢੇ। ਇਹਦੇ ਵਿੱਚ ਆਪਾਂ ਥੋੜਾ ਜਿਹਾ ਜੀਰਾ ਪਾ ਲਾਂਗੇ ਤੇਲ ਦੇ ਵਿੱਚ। ਇਹਦੀ ਸਮੈਲ ਜੀ ਨਾ ਬੜੀ ਸੋਹਣੀ ਆਉਂਦੀ ਹੈ, ਵਿੱਚ ਜੀਰਾ ਭੁੱਜ ਜੂਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆ ਸਾਰੇ ਪਿਆਜ਼ ਜਿਹੜੇ ਆਪਾਂ ਕਟਰ ਕੀਤੇ ਹੋਏ ਆ। ਤੇਲ ਗਰਮ ਹੋ ਚੁੱਕਿਆ, ਕੜਕ ਚੁੱਕਿਆ। ਇਹਦਾ ਢੱਕਣ ਜਿਹਾ ਢਿੱਲਾ ਹੈ ਤਾਂ ਛੇਤੀ ਨਿਕਲ ਜਾਂਦਾ। ਆਪਾਂ ਹੁਣ ਇਹਨੂੰ ਹਿਲਾ ਦਾਂਗੇ ਸਾਰਿਆਂ ਨੂੰ, ਇੱਦਾਂ ਹੀ ਭੁੰਨਣਾ ਹੈ ਪਹਿਲਾਂ। ਹਾਂਜੀ, ਆਪਾਂ ਸਾਰੇ ਪਿਆਜ਼ ਪਾਤੇ। ਹੁਣ ਆਪਾਂ ਇੱਦਾਂ ਪਿਆਜ਼ਾਂ ਨੂੰ ਭੁੰਨ ਲੈਣਾ ਸਵਾਰ ਕੇ, ਸਾਰਾ ਕੁਝ ਵਿੱਚ ਇੱਦਾਂ ਬਰੀਕ ਆਪਾਂ ਕੱਟਣੇ ਆ, ਸਵਾਰ ਕੇ ਭੁੰਨ ਲੈਣਾ ਪਿਆਜ਼ਾਂ ਨੂੰ, ਪਹਿਲਾਂ ਭੁੰਨ ਲਈਏ। ਹਾਂਜੀ, ਤੜਕਾ ਆਪਣਾ ਭੁੱਜ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ? ਹਲਦੀ ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਤੁਸੀਂ ਖਾਂਦੇ ਹੋ। ਆਪਾਂ ਇੱਕ ਚਮਚਾ ਅੱਧਾ ਕੁ ਹਲਦੀ ਦਾ ਪਾਇਆ ਪਾਉਣਾ ਕੁ, ਤੇ ਥੋੜਾ ਆਪਾਂ ਨੂਣ ਪਾਇਆ। ਇਹਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਉਣੀ ਕਿਉਂਕਿ ਸਾਡੇ ਆਪਾਂ ਹਰੀ ਮਿਰਚ ਆਲਰੇਡੀ ਯੂਜ਼ ਕਰ ਚੁੱਕੇ ਆ। ਇਹਨੂੰ ਆਪਾਂ ਸਵਾਰ ਕੇ ਹਿਲਾ ਦੇਣਾ, ਦੋ ਕੁ ਮਿੰਟ ਇਸ ਤਰ੍ਹਾਂ ਭੁੰਨ ਲੈਣਾ ਤਾਂ ਕਿ ਵਿੱਚ ਰਚ ਜੇ ਜਾਵੇ। ਇਹਦੇ ਵਿੱਚ ਆਪਾਂ ਪਾਣੀ ਵਗੈਰਾ ਹੋਰ ਕੁਛ ਨਹੀਂ ਪਾਉਣਾ। ਇਹਦੇ ਵਿੱਚ ਆਪਾਂ ਦੁੱਧ ਪਾਉਣਾ, ਸੰਘਣਾ ਦੁੱਧ, ਫੁੱਲ ਕਰੀਮ, ਔਰ ਤਾਜ਼ਾ ਪਾ ਲਓ ਭਾਵੇਂ ਪਾ ਲਓ ਠੰਡਾ। ਆਪਾਂ ਠੰਡਾ ਦੁੱਧ ਪਾਉਣ ਲੱਗੇ, ਦੁੱਧ ਹੀ ਪਾਉਣਾ ਇਹ 'ਚ। ਦੇਖੋ, ਹੁਣ ਇਹਨੂੰ ਆਪਾਂ ਕਾੜਨ ਲਈ ਧਰ ਦੇਣਾ ਘੱਟੋ ਘੱਟ ਪੰਜ ਸੱਤ ਮਿੰਟ, ਪੰਜ ਕੁ ਮਿੰਟ ਹੀ ਬਸ ਕਾੜ ਦਿਓ। ਤੇ ਜਿਹੜੇ ਬੱਚੇ ਨਹੀਂ ਵੀ ਸਬਜ਼ੀ ਖਾਂਦੇ ਨਾ, ਇਹ ਸਬਜ਼ੀ ਖਾ ਕੇ ਕਹਿਣਗੇ ਮੰਮਾ ਸਾਨੂੰ ਨਿੱਤ ਬਣਾ ਕੇ ਦਿਓ। ਬਹੁਤ ਛੇਤੀ ਤੇ ਮਿੰਟੋ ਮਿੰਟ ਬਣ ਜਾਂਦੀ ਹੈ ਸਬਜ਼ੀ। ਜੇ ਘਰੇ ਕੋਈ ਦੋ ਪ੍ਰਾਹੁਣੇ ਵੀ ਆ ਜਾਣ, ਆਪਣੇ ਕੋਲ ਕਈ ਵਾਰ ਨਹੀਂ ਹੁੰਦੀ ਕੋਈ ਸਬਜ਼ੀ, ਤੁਸੀਂ ਇੱਦਾਂ ਬਣਾ ਕੇ ਰੋਟੀ ਨਾਲ ਮਿੱਠਾ ਚੀਜ਼ ਬਣਾ ਦਿਓ ਤੇ ਸਬਜ਼ੀ ਤੁਸੀਂ ਕਹੋਗੇ ਵਾਕਿਆ ਕਿਆ ਬਣੀ ਆ। ਜੇ ਕਿਸੇ ਨੇ ਪਹਿਲਾਂ ਨਹੀਂ ਬਣਾਈ ਤਾਂ ਬਣਾ ਕੇ ਜ਼ਰੂਰ ਦੇਖਿਓ। ਤੇ ਆਪਾਂ ਥੋੜ੍ਹੀ ਜਿਹੀ ਹੁਣ ਇਹਦੇ ਵਿੱਚ ਪਾ ਦੇਣੀ ਹੈ ਮੇਥੀ, ਸੁੱਕੀ ਮੇਥੀ ਜਿਹਨੂੰ ਕਸਤੂਰੀ ਮੇਥੀ ਕਹਿ ਦਿੰਦੇ ਆਪਣੇ ਘਰ ਦੀ, ਤੁਹਾਨੂੰ ਪਤਾ ਹੈਗੀ, ਇਹ ਵਿੱਚ ਪਾ ਦੇਣੀ। ਜੇ ਧਨੀਆ ਹੈਗਾ ਤੁਸੀਂ ਧਨੀਆ ਵੀ ਪਾ ਦਿਓ। ਤੇ ਆਪਾਂ ਮੇਥੀ ਜ਼ਿਆਦਾ ਪਾਉਂਦੇ। ਤੇ ਹੁਣ ਆਪਾਂ ਇਹਨੂੰ ਰਿੱਝ ਲੈਣ ਦੇਵਾਂਗੇ ਦੋ ਤੋਂ ਤਿੰਨ। ਹਾਂਜੀ, ਦੇਖ ਸਕਦੇ ਹੋ ਦਾਲ ਰਿੱਝ ਚੁੱਕੀ ਆ, ਬਿਲਕੁਲ ਸੰਘਣੀ ਸੰਘਣੀ ਬਣ ਚੁੱਕੀ ਆ ਗੰਢਿਆਂ ਦੀ ਦੁੱਧ ਵਾਲੀ ਦਾਲ। ਉਮੀਦ ਕਰਦੇ ਤੁਹਾਨੂੰ ਪਸੰਦ ਹੋਊਗੀ, ਤੁਸੀਂ ਘਰੇ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਬਹੁਤ ਛੇਤੀ ਬਣਦੀ ਹੈ, ਮਿੰਟਾਂ ਵਿੱਚ ਦੀ ਬਣ ਚੁੱਕੀ ਹੈ ਆਪਣੀ ਦਾਲ ਸੰਘਣੀ ਸੰਘਣੀ, ਦੇਖੋ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਗੰਢਿਆਂ ਦੀ ਸਬਜ਼ੀ ਦੁੱਧ ਪਾ ਕੇ ਬਣਾ ਸਕਦੇ ਹੋ, ਬਹੁਤ ਹੀ ਟੇਸਟੀ ਤੇ ਯਮੀ ਬਣਦੀ ਹੈ। ਬਣਾ ਕੇ ਜ਼ਰੂਰ ਦੇਖਿਓ ਤੇ ਟਰਾਈ ਕਰਕੇ ਦੇਖਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਬਣੀ ਸਬਜ਼ੀ। ਤੇ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.